ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਆਪ ਸਭ ਜੀ ਦਾ ਆਪਣੇ ਚੈਨਲ ਪੰਥ ਦੀਆਂ ਗੱਲਾਂ ਦੇ ਵਿੱਚ। ਤੇ ਆਪਾਂ ਗੱਲ ਕਰਦੇ ਹਾਂ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਤੇ। ਜਦੋਂ ਬਾਬਾ ਬੰਦਾ ਸਿੰਘ ਜੀ ਚੰਬਾ ਸ਼ਹਿਰ ਵਿੱਚ ਜਾਂਦੇ ਹਨ ਤਾਂ ਉੱਥੋਂ ਦੇ ਰਾਜਾ ਉਹਨਾਂ ਦੀ ਬੜੀ ਸੇਵਾ ਕਰਦੇ ਹਨ ਤੇ ਫਿਰ ਉਹਨਾਂ ਨੂੰ ਜੰਗਲਾਂ ਵਿੱਚ ਸ਼ਿਕਾਰ ਖੇਡਣ ਲਈ ਨਾਲ ਲੈ ਕੇ ਜਾਂਦੇ ਹਨ। ਤਾਂ ਉੱਥੇ ਉਹਨਾਂ ਦਾ ਸਾਹਮਣਾ ਇੱਕ ਕੋਬਰੇ ਦੇ ਨਾਲ ਹੁੰਦਾ ਹੈ, ਜਿਹਨੂੰ ਬਾਬਾ ਬੰਦਾ ਸਿੰਘ ਜੀ ਆਪਣੇ ਤੀਰ ਨਾਲ ਮਾਰ ਮੁਕਾਉਂਦੇ ਹਨ। ਹਨੇਰਾ ਉਤਰਦਿਆਂ ਹੀ ਰਾਜੇ ਦਾ ਮਹਿਲ ਮਸ਼ਾਲਾਂ ਦੀ ਰੋਸ਼ਨੀ ਨਾਲ ਜਗਮਗਾ ਉੱਠਿਆ। ਰਾਜੇ ਦੀ ਹਦਾਇਤ ਉੱਪਰ ਪਰੀਹੇ ਆਸਣ ਵਿਛਾਉਣ ਲੱਗੇ। ਬੰਦਾ ਸਿੰਘ ਨੂੰ ਬੁਲਵਾਉਣ ਲਈ ਇੱਕ ਨੌਕਰ ਪਹਿਲਾਂ ਹੀ ਗਿਆ ਹੋਇਆ ਸੀ। ਜਿਵੇਂ ਹੀ ਬੰਦਾ ਸਿੰਘ ਨੇ ਮਹਿਲ ਅੰਦਰ ਪ੍ਰਵੇਸ਼ ਕੀਤਾ, ਉਦੈ ਸਿੰਘ ਨੇ ਕਾਹਲੀ ਨਾਲ ਉੱਠਦਿਆਂ ਉਸ ਦਾ ਸਵਾਗਤ ਕੀਤਾ। ਫਿਰ ਪੂਰੇ ਮਾਣ ਨਾਲ ਇੱਕ ਖਾਸ ਜਗ੍ਹਾ ਬੈਠਣ ਦਾ ਇਸ਼ਾਰਾ ਕੀਤਾ। ਬੰਦਾ ਸਿੰਘ ਨੇ ਅਜੇ ਢੰਗ ਨਾਲ ਆਸਣ ਗ੍ਰਹਿਣ ਨਹੀਂ ਸੀ ਕੀਤਾ। ਉਹਨਾਂ ਨੇ ਵੇਖਿਆ ਸਾਹਮਣੇ ਵੱਲੋਂ ਮਹਿਲ ਦੇ ਇੱਕ ਕਮਰੇ ਵਿੱਚੋਂ ਪੂਰੀ ਸੱਜ ਧੱਜ ਨਾਲ ਇੱਕ ਸੁੰਦਰ ਮੁਟਿਆਰ ਉਸ ਦੇ ਪਾਸ ਆ ਕੇ ਖੜ੍ਹ ਗਈ ਤੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤਾ। ਬੰਦਾ ਸਿੰਘ ਤਾਂ ਦੇਖਦਾ ਹੀ ਰਹਿ ਗਿਆ, ਨਮਸਕਾਰ ਦਾ ਜਵਾਬ ਦੇਣਾ ਹੀ ਭੁੱਲ ਗਿਆ। ਇਹ ਤਾਂ ਉਹੀ ਲੜਕੀ ਹੈ ਜਿਸ ਨੂੰ ਮਹਿਲ ਦੀ ਖਿੜਕੀ ਵਿੱਚ ਵੇਖਿਆ ਸੀ। ਰਾਜਾ ਉਦੇ ਸਿੰਘ ਬੋਲੇ, ਖਾਲਸਾ ਜੀ, ਇਹ ਮੇਰੇ ਭਰਾ ਦੀ ਪੁੱਤਰੀ ਹੈ ਰਤਨਾ, ਸਾਡੇ ਸ਼ਾਹੀ ਪਰਿਵਾਰ ਦਾ ਰਤਨ। ਬੈਠੋ ਬੇਟੀ, ਇਹ ਖਾਲਸਾ ਜੀ ਬੰਦਾ ਸਿੰਘ ਬਹਾਦਰ ਨੇ। ਬੰਦਾ ਸਿੰਘ ਨੇ ਹੱਥ ਦਾ ਇਸ਼ਾਰਾ ਕਰਦਿਆਂ ਹੌਲੀ ਜਿਹੀ ਕਿਹਾ, ਬਸ ਰਾਜਾ ਸਾਹਿਬ, ਹੋਰ ਕੁਝ ਨਾ ਕਹਿਣਾ, ਮੈਂ ਗੁਰੂ ਦਾ ਬੰਦਾ ਹੀ ਕਾਫੀ ਹਾਂ। ਰਤਨ ਬੜੇ ਸਲੀਕੇ ਨਾਲ ਬੈਠਦਿਆਂ ਉਹਨਾਂ ਵਿੱਚ ਸ਼ਾਮਲ ਹੋ ਗਈ। ਪਰੀਹੇ ਬਿਨਾਂ ਖੜਾਕ ਕੀਤਿਆਂ ਖਾਣੇ ਲਈ ਬਰਤਨ ਰੱਖਣ ਲੱਗ ਪਏ। ਉਦੈ ਸਿੰਘ ਰਤਨਾ ਨੂੰ ਅੱਜ ਦੇ ਸ਼ਿਕਾਰ ਬਾਰੇ ਅਤੇ ਬੰਦਾ ਸਿੰਘ ਵੱਲੋਂ ਕੋਬਰਾ ਸੱਪ ਮਾਰਨ ਬਾਰੇ ਵਿਸਥਾਰ ਨਾਲ ਦੱਸਣ ਲੱਗੇ। ਰਾਜਕੁਮਾਰੀ ਕਦੇ-ਕਦੇ ਬੰਦਾ ਸਿੰਘ ਵੱਲ ਪ੍ਰਸ਼ੰਸਾ ਭਰੀ ਤੱਕਣੀ ਨਾਲ ਵੇਖਦੀ, ਪਰ ਝੱਟ ਨੀਵੀਂ ਪਾ ਲੈਂਦੀ। ਰਤਨਾ ਦੀ ਹਾਜ਼ਰੀ ਵਿੱਚ ਬੰਦਾ ਸਿੰਘ ਨੂੰ ਆਪਣੀ ਪ੍ਰਸ਼ੰਸਾ ਸੁਣਦਿਆਂ ਸੰਗ ਹੀ ਆਈ ਜਾਵੇ। ਉਹ ਹੈਰਾਨ ਸੀ, ਇਹ ਅਨੋਖੀ ਜਿਹੀ ਝਿਜਕ ਕਿੱਥੋਂ ਆ ਗਈ ਹੈ? ਮੈਂ ਤਾਂ ਖੂੰਖਾਰ ਮੁਗਲਾਂ ਨਾਲ ਜੰਗ ਦੇ ਮੈਦਾਨ ਵਿੱਚ ਦਸਤ ਪੰਜਾ ਲੈਂਦਿਆਂ ਕਦੇ ਘਬਰਾਇਆ ਨਹੀਂ ਸਾਂ। ਇਹ ਅੱਜ ਕੀ ਹੋ ਰਿਹਾ ਮੈਨੂੰ? ਮੇਰੇ ਵਿੱਚ ਤਾਂ ਇਸ ਸੁੰਦਰੀ ਨੂੰ ਜੀਅ ਭਰ ਕੇ ਵੇਖਣ ਦੀ ਹਿੰਮਤ ਨਹੀਂ ਹੋ ਰਹੀ। ਖਾਣਾ ਵੀ ਅੱਜ ਉਸਨੇ ਬਹੁਤ ਸੰਕੋਚ ਨਾਲ ਖਾਧਾ। ਅਤਿਥੀ ਗ੍ਰਹਿ ਵਿੱਚੋਂ ਆ ਕੇ ਬੰਦਾ ਸਿੰਘ ਨੂੰ ਰਾਤ ਭਰ ਨੀਂਦ ਨਹੀਂ ਆਈ। ਜਰਾ ਕੁ ਅੱਖ ਲੱਗਦੀ ਤਾਂ ਕੋਬਰਾ ਸੱਪ ਫਨ ਚੁੱਕੀ ਉਸ ਨੂੰ ਘੂਰ ਰਿਹਾ ਹੁੰਦਾ।
ਉਹ ਤ੍ਰਭਕ ਉੱਠਦਾ, ਫਿਰ ਅੱਖ ਲੱਗਦੀ ਰਾਜਕੁਮਾਰੀ ਰਤਨਾ ਹੱਥ ਜੋੜੀ ਨਮਸਕਾਰ ਕਰ ਰਹੀ ਹੁੰਦੀ। ਕਰਵਟਾਂ ਲੈਂਦਿਆਂ ਰਾਤ ਲੰਘ ਗਈ। ਤੜਕੇ ਦੇ ਪਹਿਰ ਹੀ ਬਾਬਾ ਬੰਦਾ ਸਿੰਘ ਜੀ ਉੱਠ ਬੈਠੇ। ਅਤਿਥੀ ਗ੍ਰਹਿ ਅੰਦਰ ਆਉਂਦੇ ਹੀ ਕੁਦਰਤੀ ਝਰਨੇ ਹੇਠ ਬਹੁਤ ਦੇਰ ਤੱਕ ਬੈਠੇ ਰਹੇ। ਤਾਜ਼ੇ ਨਿੱਘੇ ਪਾਣੀ ਨਾਲ ਮਨ ਅਤੇ ਸਰੀਰ ਦੋਹਾਂ ਦੀ ਤਪਸ਼ ਸ਼ਾਂਤ ਹੋਈ ਤਾਂ ਉੱਪਰਲੀ ਮੰਜ਼ਿਲ ਦੇ ਬਰਾਮਦੇ ਵਿੱਚ ਜਾ ਕੇ ਧਿਆਨ ਵਿੱਚ ਬੈਠ ਗਏ। ਗੁਰੂ ਜੀ, ਕਿਰਪਾ ਕਰੋ, ਇਸ ਅਵਸਥਾ ਦੇ ਵਿੱਚੋਂ ਬਾਹਰ ਕੱਢੋ। ਮਨ ਕਿਉਂ ਭਟਕ ਰਿਹਾ ਹੈ? ਮੈਂ ਇੱਥੋਂ ਜਲਦੀ ਚਲਾ ਜਾਵਾਂਗਾ। ਇਸ ਤਰ੍ਹਾਂ ਦੇ ਸ਼ਾਹੀ ਭੋਜਨ ਖਾਣਾ, ਰੇਸ਼ਮੀ ਨਰਮ ਵਿਛੌਣਿਆਂ ਉੱਪਰ ਨੀਂਦਰ ਲੈਣੀ, ਤੇਰਾ ਬੰਦਾ ਆਪਣੇ ਮਕਸਦ ਤੋਂ ਥਿੜਕ ਸਕਦਾ ਹੈ। ਗੁਰੂ ਜੀ, ਮੈਨੂੰ ਕੋਈ ਰਸਤਾ ਦਿਖਾਓ, ਸ਼ਕਤੀ ਦਿਓ। ਮੈਂ ਤਾਂ ਪੂਰੀ ਹਿੰਦ ਦੀ ਰਜਵਾੜਾ ਸ਼ਾਹੀ ਖਤਮ ਕਰਦੇ ਸੁਪਨੇ ਵੇਖ ਰਿਹਾ ਹਾਂ। ਬਾਬਾ ਬੰਦਾ ਸਿੰਘ ਜੀ ਸਿਮਰਨ ਕਰਨ ਲੱਗੇ, ਪਰ ਮਨ ਧਿਆਨ ਬਾਰ-ਬਾਰ ਉਖੜਦਾ ਰਿਹਾ। ਹੇਠਾਂ ਉਤਰ ਆਏ, ਬਸਤਰ ਪਹਿਨ ਕੇ ਕਮਰ ਕੱਸਾ ਕਰ ਲਿਆ, ਦਸਤਾਰ ਸਜਾ ਲਈ। ਉਸ ਵੇਲੇ ਉਦੈ ਸਿੰਘ ਅਤਿਥੀ ਗ੍ਰਹਿ ਵਿੱਚ ਆਇਆ। ਬੰਦਾ ਸਿੰਘ ਨੂੰ ਤਿਆਰ ਖੜ੍ਹਾ ਵੇਖ ਕੇ ਹੈਰਾਨ ਹੁੰਦਿਆਂ ਪੁੱਛਿਆ, ਖਾਲਸਾ ਜੀ, ਇੰਨੀ ਜਲਦੀ ਕਿੱਧਰ ਦੀ ਤਿਆਰੀ ਕਰ ਰਹੇ ਹੋ? ਪਰਤਣਾ ਹੋਵੇਗਾ ਉਦੈ ਸਿੰਘ ਜੀ, ਅਸਾਂ ਤੋਂ ਕੋਈ ਖੁਨਾਮੀ ਹੋ ਗਈ ਹੈ। ਇਹ ਕੀ ਆਖ ਰਹੇ ਹੋ ਰਾਜਾ ਸਾਹਿਬ? ਦਰਅਸਲ ਗੱਲ ਇਹ ਹੈ, ਆਪ ਦੇ ਸਵਾਦੀ ਪਕਵਾਨ ਖਾਣ ਦਾ ਇਹ ਸਰੀਰ ਆਦੀ ਹੋ ਗਿਆ ਤਾਂ ਬਾਜੂਆਂ ਵਿੱਚ 10 ਸੇਰੀ ਤਲਵਾਰ ਉਠਾਉਣ ਦੀ ਸ਼ਕਤੀ ਨਹੀਂ ਰਹਿਣੀ। ਆਲਸ ਵਿੱਚ ਰਹਿ ਕੇ ਆਨੰਦ ਲੈਣ ਦਾ ਸੁੱਖ ਤਿਆਗਣਾ ਹੋਵੇਗਾ। ਆਪਣੀ ਪਿੱਠ ਪਿੱਛੇ ਕੱਸਣ ਲਈ ਬੰਦਾ ਸਿੰਘ ਨੇ ਢਾਲ ਚੁੱਕਦਿਆਂ ਮੁਸਕਰਾ ਕੇ ਕਿਹਾ, ਪਰ ਖਾਲਸਾ ਜੀ, ਕੁਝ ਕਹਿਣ ਲੱਗਾ ਰਾਜਾ ਰੁਕ ਗਿਆ। ਕੀ ਆਖਣ ਲੱਗੇ ਹੋ ਰਾਜਾ ਸਾਹਿਬ? ਅਸੀਂ ਆਪ ਲਈ ਇੱਕ ਪ੍ਰਸਤਾਵ ਲੈ ਕੇ ਆਏ ਹਾਂ। ਇੱਥੇ ਹੋਰ ਸਮਾਂ ਰੁਕਣ ਦੇ ਪ੍ਰਸਤਾਵ ਤੋਂ ਬਿਨਾਂ ਕੋਈ ਹੋਰ ਗੱਲ ਹੈ ਤਾਂ ਕਹੋ। ਆਖਦਿਆਂ ਬੰਦਾ ਸਿੰਘ ਜੀ ਨੇ ਤਲਵਾਰ ਕਮਰ ਕੱਸੇ ਵਿੱਚ ਟੰਗ ਲਈ। ਖਾਲਸਾ ਜੀ, ਰਾਜਾ ਫਿਰ ਕੁਝ ਕਹਿਣ ਲੱਗਾ ਰੁਕ ਗਿਆ, ਪਿੱਛੇ ਵੱਲ ਝਾਕਦਿਆਂ ਜਿਵੇਂ ਕਿਸੇ ਦੇ ਆਉਣ ਦੀ ਉਡੀਕ ਵਿੱਚ ਹੋਵੇ। ਸੰਕੋਚ ਨਾ ਕਰੋ ਰਾਜਾ ਦੀ ਤਿਆਰੀ ਲਈ ਅਜੇ ਸਿੰਘਾਂ ਨੂੰ ਖਬਰ ਕਰਨੀ ਹੈ। ਕਹਿਣ ਲਈ ਸੰਕੋਚ ਤਾਂ ਹੈ, ਪਤਾ ਨਹੀਂ ਆਪ ਇਸ ਗੱਲ ਨੂੰ ਕਿਸ ਤਰ੍ਹਾਂ ਲਓ। ਅਸੀਂ ਸ਼ਾਹੀ ਪਰਿਵਾਰ ਨੇ ਬਹੁਤ ਸੋਚ ਵਿਚਾਰ ਬਾਅਦ ਇਹ ਫੈਸਲਾ ਲਿਆ ਹੈ। ਉਦੈ ਸਿੰਘ ਜੀ ਨੂੰ ਮੈਨੂੰ ਇਸ ਤਰ੍ਹਾਂ ਘੁਮਾ ਫਿਰਾ ਕੇ ਗੱਲਾਂ ਸੁਣਨ ਦੀ ਆਦਤ ਨਹੀਂ ਹੈ। ਸਿੱਧਾ ਕਹੋ, ਕੀ ਆਖਣਾ ਚਾਹੁੰਦੇ ਹੋ? ਖਾਲਸਾ ਜੀ, ਇੰਨੇ ਵਿੱਚ ਬੰਦਾ ਸਿੰਘ ਨੇ ਵੇਖਿਆ ਰਾਜਕੁਮਾਰੀ ਰਤਨਾ ਦੋ ਨੌਕਰਾਣੀਆਂ ਨਾਲ ਉਹਨਾਂ ਵੱਲ ਆ ਰਹੀ ਹੈ। ਆਉਂਦਿਆਂ ਹੀ ਉਸਨੇ ਬੰਦਾ ਸਿੰਘ ਵੱਲ ਹੱਥ ਜੋੜ ਕੇ ਜਰਾ ਕੁ ਸਿਰ ਨਿਵਾਇਆ। ਖਾਲਸਾ ਜੀ, ਰਾਜਾ ਉਦੈ ਸਿੰਘ ਨੇ ਫਿਰ ਕਹਿਣਾ ਸ਼ੁਰੂ ਕੀਤਾ, ਸਾਡੀ ਇੱਛਾ ਸੀ ਜੇ ਮੇਰੀ ਪੁੱਤਰੀ ਹੁੰਦੀ ਤਾਂ ਅਸੀਂ ਨਿਰਸੰਕੋਚ ਉਸ ਦੀ ਸ਼ਾਦੀ ਆਪ ਨਾਲ ਕਰਕੇ ਖੁਸ਼ੀ ਪ੍ਰਾਪਤ ਕਰਦੇ। ਹੁਣ ਮੈਂ ਆਪਣੇ ਭਰਾ ਦੀ ਪੁੱਤਰੀ, ਉਹ ਰਤਨਾ ਵੱਲ ਝਾਕਿਆ, ਦੀ ਸ਼ਾਦੀ ਆਪ ਜੀ ਦੇ ਨਾਲ ਕਰਨ ਦੀ ਇੱਛਾ ਰੱਖਦੇ ਹਾਂ। ਸਾਡਾ ਪ੍ਰਸਤਾਵ ਸਵੀਕਾਰ ਕਰੋ। ਬੰਦਾ ਸਿੰਘ ਨੇ ਆਪਣੇ ਪੈਰਾਂ ਹੇਠ ਅਤਿਥੀ ਗ੍ਰਹਿ ਡੋਲਦਾ ਲੱਗਿਆ। ਉਸ ਨੇ ਤਾਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਇਸ ਤਰ੍ਹਾਂ ਦਾ ਪ੍ਰਸਤਾਵ ਵੀ ਉਸ ਦੇ ਅੱਗੇ ਰੱਖਿਆ ਜਾਏਗਾ। ਕੁਝ ਪਲ ਉਸ ਦੀਆਂ ਸੋਚਣ ਸ਼ਕਤੀਆਂ ਸੁੰਨ ਹੋ ਗਈਆਂ। ਨੀਵੀਂ ਪੈ ਗਈ। ਹੱਥ ਵਿੱਚ ਚੁੱਕੀ ਢਾਲ ਅਹਿਸਤਾ ਜਿਹਾ ਇੱਕ ਪਾਸੇ ਰੱਖੀ। ਰਾਜਾ ਉਦੈ ਸਿੰਘ ਦੇ ਇਸ਼ਾਰੇ ਤੇ ਨੌਕਰਾਣੀਆਂ ਵਾਪਸ ਮੁੜ ਗਈਆਂ। ਤਿੰਨਾਂ ਵਿਚਕਾਰ ਸਾਹ ਘੋਟੂ ਚੁੱਪ ਅੜ ਕੇ ਖੜ੍ਹ ਗਈ। ਬੰਦਾ ਸਿੰਘ ਨੇ ਨਜ਼ਰਾਂ ਉਠਾ ਕੇ ਰਾਜਕੁਮਾਰੀ ਰਤਨਾ ਵੱਲ ਵੇਖਿਆ ਤਾਂ ਉਹ ਸਿੱਧਾ ਬੰਦਾ ਸਿੰਘ ਨੂੰ ਤਾੜ ਰਹੀ ਸੀ, ਜਿਵੇਂ ਵੰਗਾਰ ਰਹੀ ਹੋਵੇ। ਤੂੰ ਰਣ ਦਾ ਯੋਧਾ ਹੈ ਤੇ ਜੇ ਜ਼ਿੰਦਗੀ ਦਾ ਵੀ ਯੋਧਾ ਹੈ ਤਾਂ ਫੜ ਬਾਂਹ। ਦੂਰ ਪਿਛਾਂਹ ਗੋਦਾਵਰੀ ਨਦੀ ਦੇ ਤੱਟ ਉੱਪਰ ਇੱਕ ਮਰਾਠੀ ਕੰਨਿਆ ਮਿਹਣਾ ਮਾਰ ਰਹੀ ਸੀ। ਬਿਰਥਾ ਜਨਮ ਗਵਾ ਰਿਹਾ ਜੋਗੀ। ਗੋਦਾਵਰੀ ਨਦੀ ਦਾ ਵਹਿੰਦਾ ਪਾਣੀ ਆਖ ਰਿਹਾ, ਜ਼ਿੰਦਗੀ ਇੱਕੋ ਥਾਂ ਸੜਨ ਲਈ ਨਹੀਂ ਹੈ, ਆ ਦੋ ਘੜੀਆਂ ਜੀ ਕੇ ਵੇਖ ਲਈਏ। ਮੈਨੂੰ ਸ਼ਰਾਪ ਦੇ, ਤੈਨੂੰ ਕੋਈ ਜੋਗੀ ਲੈ ਜਾਏ। ਮੈਂ ਤਾਂ ਹਰ ਖੇਤਰ ਵਿੱਚ ਚੁਣੌਤੀ ਸਵੀਕਾਰ ਕੀਤੀ ਹੈ। ਬਚਪਨ ਵਿੱਚ ਸਵਾਮੀ ਜਾਨਕੀ ਪ੍ਰਸਾਦ ਨੇ ਕਿਹਾ ਸੀ, ਸਾਧੂ ਬਣਨਾ ਹੈ ਤਾਂ ਦਰ-ਦਰ ਮੰਗਣਾ ਪਏਗਾ, ਪਿੰਡੇ ਉੱਪਰ ਰਾਖ ਮਲਣੀ ਪਏਗੀ। ਨਦੀ ਕਿਨਾਰੇ ਖੇਡਦਿਆਂ ਸਿਕਲੀਗਰਾਂ ਦੇ ਸਾਥੀਆਂ ਨੇ ਹਿਰਨੀ ਦੇ ਸ਼ਿਕਾਰ ਲਈ ਵੰਗਾਰਿਆ ਸੀ। ਯੁੱਧ ਅਭਿਆਸ ਸਮੇਂ ਬੈਰਾਗੀ ਚੁਣੌਤੀ ਦਿੰਦੇ ਸਨ। ਗੁਰੂ ਨਾਲ ਮੁਲਾਕਾਤ ਸਮੇਂ ਜਥੇਦਾਰ ਮਿਹਣੇ ਦਿੰਦੇ ਸਨ, ਇੱਕ ਬੈਰਾਗੀ ਨੇ ਕੀ ਲੜ ਲੈਣਾ ਹੋਇਆ। ਪਰ ਅੱਜ ਮੇਰਾ ਕਿਹੜੇ ਰੂਪ ਵਿੱਚ ਇਮਤਿਹਾਨ ਲਿਆ ਜਾ ਰਿਹਾ? ਗੁਰੂ ਜੀ, ਮੈਨੂੰ ਸ਼ਕਤੀ ਦਿਓ। ਬੰਦਾ ਸਿੰਘ ਦੀ ਸੁਰਤੀ ਮੁੜੀ, ਆਪੇ ਵਿੱਚ ਆਇਆ, ਫਿਰ ਰਤਨਾ ਵੱਲ ਝਾਕਿਆ। ਜਾਪਿਆ ਉਸ ਦਾ ਕੋਮਲ ਸੁੰਦਰ ਚਿਹਰਾ ਜਿਵੇਂ ਆਖ ਰਿਹਾ ਹੋਵੇ, ਇਨਕਾਰ ਕਰਕੇ ਮੇਰਾ ਅਪਮਾਨ ਨਾ ਕਰੀਂ। ਬੰਦਾ ਸਿੰਘ ਅੰਦਰ ਅਜੀਬ ਜਵਾਰ ਭਾਟਾ ਉੱਠ ਰਿਹਾ ਸੀ। ਉਸ ਨੇ ਕਮਰ ਕੱਸੇ ਵਿੱਚੋਂ ਸਣੇ ਮਿਆਨ ਤਲਵਾਰ ਖਿੱਚ ਲਈ, ਇੱਕ ਪਾਸੇ ਰੱਖ ਦਿੱਤੀ, ਫਿਰ ਕਮਰ ਕੱਸਾ ਖੋਲ੍ਹ ਦਿੱਤਾ। ਰਾਜਾ ਉਦੈ ਸਿੰਘ ਅਤੇ ਰਤਨਾ ਸਾਹ ਰੋਕੀ ਉਸ ਵੱਲ ਤੱਕਦੇ ਰਹੇ। ਬੰਦਾ ਸਿੰਘ ਪਹਿਲਾਂ ਰਾਜੇ ਵੱਲ, ਫਿਰ ਰਾਜਕੁਮਾਰੀ ਰਤਨਾ ਵੱਲ ਝਾਕਿਆ। ਅਗਲੇ ਪਲ ਦੋਹਾਂ ਨੂੰ ਬੰਦਾ ਸਿੰਘ ਦੇ ਬੋਲ ਸੁਣੇ, ਮੈਨੂੰ ਆਪ ਦਾ ਪ੍ਰਸਤਾਵ ਮਨਜ਼ੂਰ ਹੈ। ਉਦੇ ਸਿੰਘ ਦਾ ਚਿਹਰਾ ਖਿੜ ਗਿਆ। ਰਤਨਾ ਨੇ ਚਿਰ ਤੋਂ ਰੋਕ ਕੇ ਰੱਖਿਆ ਸਾਹ ਛੱਡਿਆ। ਬੰਦਾ ਸਿੰਘ ਵੱਲ ਇਉਂ ਤੱਕੀ ਜਿਵੇਂ ਉਸ ਦਾ ਧੰਨਵਾਦ ਕਰ ਰਹੀ ਹੋਵੇ। ਸੰਗ ਨਾਲ ਉਸ ਦਾ ਚਿਹਰਾ ਹੋਰ ਸੁਰਖ ਹੋ ਗਿਆ। ਬੰਦਾ ਸਿੰਘ ਨੂੰ ਸਮਝ ਨਹੀਂ ਸੀ ਪੈ ਰਹੀ। ਉਸ ਅੰਦਰ ਰਤਨਾ ਲਈ ਤਰਸ ਦੀ ਭਾਵਨਾ ਜਾਗੀ, ਪਿਆਰ ਉਮੜ ਆਇਆ ਜਾਂ ਉਸ ਦੀ ਤੱਕਣੀ ਦੀ ਵੰਗਾਰ ਕਬੂਲ ਲਈ। ਜੇ ਜ਼ਿੰਦਗੀ ਦਾ ਵੀ ਯੋਧਾ ਹੈ ਤਾਂ ਫਿਰ ਬਾਂਹ ਫੜ। ਜਦ ਬੰਦਾ ਸਿੰਘ ਨੇ ਆਪਣੇ ਸਿੰਘਾਂ ਨੂੰ ਮਿਲ ਕੇ ਕੁਝ ਦਿਨ ਇੱਥੇ ਹੋਰ ਰੁਕਣ ਲਈ ਕਿਹਾ ਤਾਂ ਉਹਨਾਂ ਆਪਣੇ ਖਾਲਸਾ ਜੀ ਦੇ ਸਖਤ ਰੁੱਖੇ, ਕ੍ਰੋਧੀ ਅਤੇ ਪ੍ਰਭਾਵਹੀਣ ਚਿਹਰੇ ਉੱਪਰ ਹੈਰਾਨ ਕਰਨ ਵਾਲੀ ਕੋਮਲਤਾ ਅਤੇ ਮੁਸਕਰਾਹਟ ਵੇਖੀ। ਸਿੰਘ ਜਾਣਦੇ ਸਨ ਆਪਣੇ ਦੁਸ਼ਮਣਾਂ ਵੱਲ ਉਸ ਦੀ ਤੱਕਣੀ ਜਿਸਮਾਂ ਵਿੱਚ ਛੇਕ ਕਰਨ ਦਾ ਬਲ ਰੱਖਦੀ ਹੈ, ਪਰ ਅੱਜ ਉਹਨਾਂ ਹੀ ਅੱਖਾਂ ਵਿੱਚ ਅਨੋਖਾ ਪਿਆਰ ਕਿੱਧਰੋਂ ਛਲਕਣ ਲੱਗ ਪਿਆ।
ਜਦ ਉਹਨਾਂ ਨੂੰ ਅੰਦਰਲੀ ਗੱਲ ਦਾ ਪਤਾ ਲੱਗਾ ਤਾਂ ਹੁਲਾਸ ਵਿੱਚ ਆਏ ਸਿੰਘਾਂ ਨੇ ਜੈਕਾਰੇ ਛੱਡੇ। ਸ਼ਾਹੀ ਸੱਜ-ਧੱਜ ਅਤੇ ਜਲੌ ਨਾਲ ਵਿਆਹ ਦਾ ਕਾਰਜ ਨਿਰਵਿਘਨ ਪੂਰਾ ਹੋ ਗਿਆ। ਉਦੈ ਸਿੰਘ ਨੇ ਉਹਨਾਂ ਦੇ ਰਹਿਣ ਲਈ ਮਹਿਲ ਦਾ ਇੱਕ ਹਿੱਸਾ ਖਾਲੀ ਕਰਵਾ ਦਿੱਤਾ। ਚੰਬੇ ਦੀਆਂ ਸੁੰਦਰ ਵਾਦੀਆਂ, ਮਨ ਮੋਹ ਲੈਣ ਵਾਲੇ ਦਿਲ ਲੁਭਾਵਣੇ ਨਜ਼ਾਰੇ, ਠੰਡਾ ਮੌਸਮ ਤੇ ਅਪਸਰਾ ਵਰਗੀ ਸੁੰਦਰ ਪਤਨੀ ਰਤਨਾ। ਬੰਦਾ ਸਿੰਘ ਤਾਂ ਦੀਨ ਦੁਨੀਆ ਹੀ ਭੁੱਲ ਗਏ। ਜੀਵਨ ਦਾ ਇਹ ਪੱਖ ਇੰਨਾ ਆਨੰਦਦਾਇਕ ਹੋ ਸਕਦਾ ਹੈ, ਉਸਨੇ ਕਲਪਨਾ ਨਹੀਂ ਸੀ ਕੀਤੀ। ਪਤੀ ਪਤਨੀ ਦੂਰ ਤੱਕ ਘੋੜਿਆਂ ਉੱਪਰ ਪਹਾੜੀ ਵਾਦੀਆਂ ਦੀ ਸੈਰ ਲਈ ਨਿਕਲ ਜਾਂਦੇ, ਪਿੱਛੇ ਪਿੱਛੇ ਅੰਗ ਰੱਖਿਅਕ ਹੁੰਦੇ। ਰਾਜਕੁਮਾਰੀ ਦੇ ਵਿਵਹਾਰ ਨੇ, ਸਲੀਕੇ ਨੇ ਬੰਦਾ ਸਿੰਘ ਨੂੰ ਕੋਮਲਤਾ ਨਾਲ ਭਰ ਦਿੱਤਾ। ਉਸ ਦੇ ਖਰਖਰੇ ਵਰਗੇ ਖੁਰਦਰੇ ਹੱਥ ਜਦ ਰਤਨਾ ਨੂੰ ਛੂੰਹਦੇ ਤਾਂ ਉਹ ਸਿਰ ਉੱਠਦੀ, ਆਪਣੇ ਪਤੀ ਦੀਆਂ ਤਲੀਆਂ ਉੱਪਰ ਖੁਸ਼ਬੂਦਾਰ ਤੇਲ ਨਾਲ ਮਾਲਸ਼ਾਂ ਕਰਦੀ। ਤਲਵਾਰਾਂ, ਨੇਜ਼ਿਆਂ, ਢਾਲਾਂ ਨੂੰ ਚੁੱਕਣ ਅਤੇ ਵਾਹੁਣ ਵਾਲੀਆਂ ਮਜ਼ਬੂਤ ਬਾਹਾਂ ਦਾ ਕੱਸਾ ਰਾਜਕੁਮਾਰੀ ਨੂੰ ਛੂਹਣ ਲੱਗਿਆ 100 ਵਾਰ ਸੋਚਦਾ, ਝਿਜਕਦਾ, ਹੈਰਾਨ ਵੀ ਹੁੰਦਾ। ਤੂਤ ਦੇ ਮੋਛੇ ਵਰਗਾ ਸਖਤ ਜਿਸਮ ਪਹਾੜੀ ਗਿੱਲੀ ਮਿੱਟੀ ਵਰਗਾ ਕਿਉਂ ਹੁੰਦਾ ਜਾ ਰਿਹਾ? ਫੇਰ ਵੀ ਉਸ ਨੂੰ ਡਰ ਰਹਿੰਦਾ। ਉਸ ਦੇ ਲਾਗੇ ਹੋਣ ਲੱਗਾ ਸੋਚਦਾ, ਜਿਵੇਂ ਕਨੇਰ ਦੀ ਫੁੱਲਾਂ ਲੱਦੀ ਟਹਿਣੀ ਨੂੰ ਥੋਰ ਵਿੱਚ ਉਗਾ ਦਿੱਤਾ ਹੋਵੇ। ਇਸ ਦੇ ਬਾਵਜੂਦ ਬੰਦਾ ਸਿੰਘ ਨੂੰ ਹਰ ਪਾਸੇ ਫੁੱਲ ਖਿੜੇ ਦਿਸਦੇ। ਇਹਨਾਂ ਦਿਨਾਂ ਵਿੱਚ ਹੀ ਮੈਦਾਨਾਂ ਵੱਲੋਂ ਆਏ ਦੋ ਸਿੰਘਾਂ ਨੇ ਬੰਦਾ ਸਿੰਘ ਨੂੰ ਮਿਲਣ ਦੀ ਆਗਿਆ ਮੰਗੀ। ਮੈਦਾਨ ਵੱਲੋਂ ਆਏ ਸਿੰਘਾਂ ਨੇ ਬੰਦਾ ਸਿੰਘ ਨੂੰ ਵੇਖਦਿਆਂ ਹੀ ਫਤਿਹ ਬੁਲਾਈ, ਪਰ ਉਸ ਦਾ ਪਹਿਰਾਵਾ ਵੇਖ ਕੇ ਹੈਰਾਨ ਰਹਿ ਗਏ। ਸਮਾਣਾ, ਸਢੌਰਾ, ਸਰਹਿੰਦ, ਲੋਹਗੜ੍ਹ ਦੀਆਂ ਜੰਗਾਂ ਸਮੇਂ ਉਹ ਖਾਲਸਾ ਫੌਜ ਵਿੱਚ ਸ਼ਾਮਲ ਸਨ। ਉਹਨਾਂ ਨੇ ਬੰਦਾ ਸਿੰਘ ਦਾ ਪੂਰਾ ਜਿਸਮ ਸੰਜੋਅ ਵਿੱਚ ਢਕਿਆ ਹੀ ਦੇਖਿਆ ਸੀ। ਹੱਥ ਵਿੱਚ ਤਲਵਾਰ, ਮੋਢੇ ਤੀਰ ਕਮਾਨ ਅਤੇ ਤਰਕਸ਼, ਪਿੱਠ ਪਿੱਛੇ ਭਾਰੀ ਢਾਲ। ਪਰ ਹੁਣ ਚਮਕਦੀ ਲਿਸ਼ਕਦੀ ਰੇਸ਼ਮੀ ਪੁਸ਼ਾਕ ਵਿੱਚ ਬੰਦਾ ਸਿੰਘ ਨਿੱਖਰਿਆ ਹੋਇਆ ਸੀ। ਪੈਰਾਂ ਵਿੱਚ ਕੱਢਵੀਂ ਪਹਾੜੀ ਜੁੱਤੀ ਦੀ ਜਰਕ ਵੀ ਧਿਆਨ ਖਿੱਚਦੀ ਸੀ। ਬੰਦਾ ਸਿੰਘ ਆਏ ਸਿੰਘਾਂ ਵੱਲ ਸੁਆਲੀਆ ਨਜ਼ਰਾਂ ਨਾਲ ਤੱਕਿਆ ਤਾਂ ਇੱਕ ਸਿੰਘ ਨੇ ਕਿਹਾ, ਖਾਲਸਾ ਜੀ, ਅਸੀਂ ਬਾਬਾ ਜੀ ਦੇ ਘੱਲੇ ਆਏ ਹਾਂ। ਸਿੰਘ ਸਾਹਿਬ ਵਿਨੋਦ ਸਿੰਘ ਵੱਲੋਂ? ਬੰਦਾ ਸਿੰਘ ਨੇ ਪੁੱਛਿਆ। ਜੀ ਖਾਲਸਾ ਜੀ, ਜਲ ਪਾਣ ਕਰ ਲਿਆ ਹੈ? ਇਸ ਵੇਲੇ ਲੋੜ ਨਹੀਂ ਹੈ ਖਾਲਸਾ ਜੀ। ਲੋੜ ਹੈ ਸਿੰਘ ਜੀ, ਪਹਿਲਾਂ ਭੋਜਨ ਕਰੋ, ਫਿਰ ਜੋ ਆਖਣਾ ਹੈ ਕਹਿਣਾ। ਬੰਦਾ ਸਿੰਘ ਨੇ ਇੱਕ ਸੇਵਾਦਾਰ ਨੂੰ ਬੁਲਾਇਆ, ਦੋ ਸਿੰਘਾਂ ਨੂੰ ਭੋਜਨ ਛਕਾਉਣਾ ਹੈ। ਜੀ ਸਰਕਾਰ। ਸੇਵਾਦਾਰ ਸਿਰ ਝੁਕਾ ਕੇ ਚਲਿਆ ਗਿਆ। ਇਹ ਸਭ ਦੇਖ ਕੇ ਸਿੰਘ ਹੈਰਾਨ ਰਹਿ ਗਏ। ਬੰਦਾ ਸਿੰਘ ਉਹਨਾਂ ਨੂੰ ਅਤਿਥੀ ਗ੍ਰਹਿ ਵੱਲ ਲੈ ਆਇਆ। ਇੱਕ ਤਖਤਪੋਸ਼ ਉੱਪਰ ਬੈਠਣ ਦਾ ਇਸ਼ਾਰਾ ਕਰਦਿਆਂ ਪੁੱਛਿਆ, ਕੋਈ ਖਾਸ ਖਬਰ ਲੈ ਕੇ ਆਏ ਹੋ? ਖਾਲਸਾ ਜੀ, ਦਿੱਲੀ ਦਾ ਬਾਦਸ਼ਾਹ ਆਪਣੇ ਸ਼ਾਹੀ ਲਸ਼ਕਰ ਨਾਲ ਰੋਪੜ ਤੋਂ ਦਰਿਆ ਪਾਰ ਕਰ ਆਇਆ। ਉਹ ਲਾਹੌਰ ਜਾਏਗਾ। ਰਸਤੇ ਵਿੱਚ ਜਿੱਥੇ ਵੀ ਖਾਲਸਾ ਚੌਂਕੀਆਂ ਥਾਣੇ ਹੈ, ਸਭ ਉੱਪਰ ਕਬਜ਼ਾ ਕਰਦਾ ਆ ਰਿਹਾ ਹੈ। ਬਾਬਾ ਜੀ ਨੇ ਇਹ ਖਬਰ ਆਪ ਤੱਕ ਪੁੱਜਦੀ ਕਰਨ ਲਈ ਅਸਾਂ ਨੂੰ ਭੇਜਿਆ। ਪਹਿਲੇ ਸਿੰਘ ਨੇ ਕਿਹਾ। ਸਿਰਫ ਇਹ ਖਬਰ ਦੇਣ ਲਈ ਭੇਜਿਆ? ਬੰਦਾ ਸਿੰਘ ਨੇ ਪੁੱਛਿਆ। ਗੱਲਾਂ ਤਾਂ ਹੋਰ ਵੀ ਹਨ ਖਾਲਸਾ ਜੀ, ਪਰ ਅਸੀਂ ਦੂਸਰਾ ਕੁਝ ਕਹਿਣ ਲੱਗਾ ਝਿਜਕ ਗਿਆ।
ਮੇਰੇ ਕੋਲੋਂ ਡਰਨ ਦੀ ਲੋੜ ਨਹੀਂ, ਬੰਦਾ ਸਿੰਘ ਬੋਲਿਆ। ਖਾਲਸਾ ਜੀ, ਮੈਦਾਨਾਂ ਵਿੱਚ ਆਪ ਬਾਰੇ ਬੜੀਆਂ ਅਫ਼ਵਾਹਾਂ ਫੈਲ ਰਹੀਆਂ ਨੇ। ਕਿਹੜੇ ਮੈਦਾਨਾਂ ਵਿੱਚ? ਸੰਜਮ ਰੱਖਣ ਦੇ ਬਾਵਜੂਦ ਬੰਦਾ ਸਿੰਘ ਦੇ ਚਿਹਰੇ ਉੱਪਰ ਤਲਖੀ ਆ ਗਈ। ਜਲੰਧਰ, ਕਲਾਨੌਰ, ਬਟਾਲਾ, ਅੰਮ੍ਰਿਤਸਰ ਦੇ ਲਾਗੇ ਚਾਗੇ। ਕੀ ਅਫ਼ਵਾਹਾਂ ਫੈਲੀਆਂ ਨੇ? ਇਹੀ ਕਿ ਤੁਸੀਂ ਸ਼ਾਦੀ ਰਚਾ ਲਈ ਹੈ। ਹਾਂ, ਇਹ ਸਹੀ ਖ਼ਬਰ ਹੈ, ਅਫ਼ਵਾਹ ਨਹੀਂ, ਬੰਦਾ ਸਿੰਘ ਨੇ ਸਿੰਘਾਂ ਦੀਆਂ ਅੱਖਾਂ ਵਿੱਚ ਸਿੱਧਾ ਝਾਕਦਿਆਂ ਕਿਹਾ। ਬਾਬਾ ਜੀ ਆਖਦੇ ਨੇ ਬੈਰਾਗੀ ਨੇ ਵਿਆਹ ਕਰਵਾ ਕੇ ਮਰਿਆਦਾ ਤੋੜੀ ਹੈ। ਬਾਬਾ ਜੀ ਨੂੰ ਆਖ ਦੇਣਾ ਮੈਂ ਹੁਣ ਬੈਰਾਗੀ ਨਹੀਂ ਹਾਂ, ਗੁਰੂ ਦਾ ਸਿੰਘ ਹਾਂ। ਗੁਰੂ ਦੇ ਸਿੰਘ ਨੂੰ ਸ਼ਾਦੀ ਕਰਨ ਦੀ ਮਨਾਹੀ ਨਹੀਂ ਹੈ। ਬੰਦਾ ਸਿੰਘ ਦੇ ਬੋਲਾਂ ਵਿੱਚ ਸਖਤੀ ਆਉਣ ਲੱਗੀ। ਸੇਵਾਦਾਰ ਸੂਚਨਾ ਦੇਣ ਆਇਆ, ਸਰਕਾਰ, ਭੋਜਨ ਤਿਆਰ ਹੈ, ਜਾਓ ਭੋਜਨ ਛਕੋ, ਜੇ ਦੇਰ ਹੋ ਜਾਏ ਤਾਂ ਰੁਕ ਜਾਣਾ, ਨਹੀਂ ਤੇ ਰਵਾਨਾ ਹੋ ਜਾਣਾ। ਸਿੰਘ ਸੇਵਾਦਾਰ ਦੇ ਮਗਰ ਲੱਗ ਤੁਰੇ। ਸੁਣੋ, ਪਿੱਛੋਂ ਬੰਦਾ ਸਿੰਘ ਦੀ ਆਵਾਜ਼ ਸੁਣੀ। ਸਿੰਘ ਖੜ੍ਹੇ ਪੈਰ ਘੁੰਮ ਗਏ। ਬਾਬਾ ਬਿਨੋਦ ਸਿੰਘ ਨੂੰ ਕਹਿਣਾ, ਬੰਦਾ ਸਿੰਘ ਦਿੱਲੀ ਦੇ ਬਾਦਸ਼ਾਹ ਨੂੰ ਟੱਕਰਨ ਲਈ ਆ ਰਿਹਾ ਹੈ। ਖਾਲਸਾ ਫੌਜ ਵਿੱਚ ਸ਼ਾਮਲ ਹੋਣ ਦੀ ਇੱਛਾ ਹੈ ਤਾਂ ਤਿਆਰੀ ਰੱਖਣਾ, ਆਖ ਕੇ ਬੰਦਾ ਸਿੰਘ ਮਹਿਲਾਂ ਦੇ ਵੱਲ ਚਲਿਆ ਗਿਆ। ਰਾਜਕੁਮਾਰੀ ਰਤਨਾ ਸੌਣ ਤੋਂ ਪਹਿਲਾਂ ਅਜੇ ਆਪਣੇ ਭਾਰੇ ਹਾਰ ਸ਼ਿੰਗਾਰ ਉਤਾਰ ਰਹੀ ਸੀ। ਬੰਦਾ ਸਿੰਘ ਇਸ ਘੜੀ ਸਹਿਜ ਨਹੀਂ ਸੀ। ਮੈਦਾਨ ਵੱਲੋਂ ਆਏ ਸਿੰਘਾਂ ਤੋਂ ਸੁਣੀਆਂ ਗੱਲਾਂ ਉਸਦੇ ਦਿਮਾਗ ਵਿੱਚ ਖੋਰੂ ਪਾਈ ਜਾਂਦੀਆਂ ਸਨ। ਮੈਂ ਕਿਹੜੀ ਮਰਿਆਦਾ ਭੰਗ ਕੀਤੀ ਹੈ? ਮੇਰੇ ਬਾਰੇ ਇਸ ਤਰ੍ਹਾਂ ਦਾ ਭੰਡੀ ਪ੍ਰਚਾਰ ਕਰਨ ਪਿੱਛੇ ਕੀ ਕਾਰਨ ਹੋ ਸਕਦੇ ਨੇ? ਇਹੀ ਗੱਲਾਂ ਕੋਈ ਹੋਰ ਆਖਦਾ ਤਾਂ ਉਸ ਦਾ ਹੱਥ ਝੱਟ ਤਲਵਾਰ ਦੇ ਦਸਤੇ ਨੂੰ ਜਾ ਪੈਣਾ ਸੀ। ਇਹੀ ਸੋਚ ਕੇ ਅਚੇਤ ਹੀ ਉਸ ਦੀ ਬਾਂਹ ਘੁੰਮ ਗਈ ਤਾਂ ਉਸ ਪਾਸੇ ਪਈ ਵੀਣਾ ਨਾਲ ਜਾ ਟਕਰਾਈ। ਤਾਰਾਂ ਟੁਣਕ ਪਈਆਂ। ਰਤਨਾ ਕੁਝ ਦੇਰ ਪਹਿਲਾਂ ਰਿਆਜ਼ ਕਰਦੀ ਇੱਥੋਂ ਤਲਵਾਰ ਚੁੱਕ ਕੇ ਵੀਣਾ ਰੱਖ ਗਈ ਸੀ। ਬੰਦਾ ਸਿੰਘ ਨੇ ਲੰਮਾ ਸਾਹ ਛੱਡਿਆ ਤੇ ਆਪਣੀ ਤਲਵਾਰ।